ਵੀ ਇਹ ਹੈਗਾ Livigno tax free ਸ਼ਹਿਰ ਹੈ। ਇੱਥੇ ਰੇਟ ਵੇਖੋ ਤੇਲ ਦਾ, 1.20 ਡੀਜ਼ਲ ਨੂੰ ਤੇ 1.34 ਨੂੰ ਪੈਟਰੋਲ ਹੈ। ਤੇ ਜਾਣ ਮਤਲਬ ਕਿ ਜੇ ਜਿੱਧਰੋਂ ਆਪਾਂ ਆਏ ਹਾਂ, ਉੱਥੇ ਸਭ 1.66 ਨੂੰ ਹੈ, 1 ਯੂਰੋ 66 ਸੈਂਟ ਨੂੰ ਡੀਜ਼ਲ ਹੈ ਤੇ ਇੱਥੇ ਹੈਗਾ 1 ਯੂਰੋ 20 ਸੈਂਟ ਨੂੰ। ਕਿੰਨਾ ਫਰਕ ਹੈ, 45 ਪੈਸੇ ਦਾ, ਪੂਰਾ 45 ਪੈਸੇ ਦਾ ਫਰਕ ਹੈ। ਬਾਕੀ ਇੱਥੇ ਹੈਗੀਆਂ ਕੁਝ ਸ਼ਾਪਸ ਨੇ, ਵੇਖਦੇ ਹਾਂ ਇਹਨਾਂ ਦੇ ਕੀ ਰੇਟ ਨੇ। ਲਓ ਜੀ।
No, non quella col violino, quella è fatta al violino. Aspetta che guardo qua in vetrina. Cosa manca questa. 13,50, manca questa.
ਵੀ ਕਹਿੰਦੇ ਇੱਥੇ ਸ਼ਰਾਬ ਸਸਤੀ ਮਿਲਦੀ ਹੈ।
Queste non ne hai, queste.
ਤੇ ਮੈਂ ਕਿਹਾ ਚਲੋ ਇੱਕ ਅੱਧਾ ਗਿਫਟ ਲੈ ਲੈਂਦੇ ਆਪਣੇ ਮਾਸੜ ਜੀ ਵਾਸਤੇ ਤੇ ਚਾਚੇ ਵਾਸਤੇ।
Allora dammene un'altra, la metti fuori, mi dai quella che avevi trasparente.
ਵੀ ਗੱਲ ਇੱਦਾਂ ਹੈਗੀ ਕਿ ਵੀ ਬਾਪੂ ਨੇ ਅੰਦਰ ਵੀਡੀਓ ਨਹੀਂ ਬਣਾਉਣ ਦਿੱਤੀ। ਕੋਸ਼ਿਸ਼ ਕੀਤੀ ਸੀ ਦੂਜੀ ਵਾਰ ਫੇਰ ਬਣਾਉਣ ਦੀ, ਤੇ ਕਹਿੰਦਾ ਵੀ ਨਹੀਂ, ਵੀਡੀਓ ਨਹੀਂ ਬਣਾ ਸਕਦੇ। ਤੇ ਬਾਕੀ ਉਹਨੂੰ ਮੈਂ ਪੁੱਛਿਆ ਵੀ ਕਿਸ ਤਰ੍ਹਾਂ, ਕਹਿੰਦਾ ਵੀ ਅਸੀਂ ਪਰ ਪਰਸਨ 1 ਲੀਟਰ ਲਿਜਾ ਸਕਦੇ ਹਾਂ ਸ਼ਰਾਬ ਦੀ ਬੋਤਲ, ਜਿਸ ਤਰ੍ਹਾਂ 17 ਸਾਲ ਤੋਂ ਉੱਪਰ ਉਮਰ ਹੋਣੀ ਚਾਹੀਦੀ ਹੈ ਤੇ 1 ਲੀਟਰ ਪਰ ਪਰਸਨ। ਜੇ ਉਸ ਤੋਂ ਉੱਪਰ ਲਿਜਾਵਾਂਗੇ ਤੇ ਅਗਰ ਜਦੋਂ ਅਸੀਂ ਇਟਲੀ ਦੇ ਬਾਰਡਰ ਵਿੱਚ ਵੜਨਾ ਹੈ ਤੇ ਉੱਥੇ ਫਿਰ ਸਾਨੂੰ ਨਹੀਂ ਤੇ ਟੈਕਸ ਦੇਣਾ ਪੈਣਾ। ਦੋ ਤਰ੍ਹਾਂ ਦਾ ਟੈਕਸ ਜਿਹੜਾ ਇਟਲੀ ਵਿੱਚ ਜਿਹੜਾ ਚੱਲਦਾ ਹੈ, ਤੇ ਉਹਦੇ ਹਿਸਾਬ ਨਾਲ ਸਾਨੂੰ ਨਹੀਂ ਤੇ ਫਿਰ ਟੈਕਸ ਦੇਣਾ ਪੈਣਾ ਹੈ। ਹਾਂ, ਜੇ ਕੋਈ ਨਾ ਰੋਕੇ ਤਾਂ ਕੋਈ ਵੀ ਨਹੀਂ ਚੱਕਰ, ਪਰ ਜੇ ਰੋਕ ਲੇ ਤੇ ਫਿਰ ਚੱਕਰ ਕੁਝ ਵੱਡਾ ਹੀ ਪੈਂਦਾ ਹੈ। ਬਾਕੀ ਰੌਣਕ ਇੱਥੇ ਇੱਦਾਂ ਹੀ ਰਹਿੰਦੀ ਸਵੇਰ ਤੋਂ ਲੈ ਕੇ ਰਾਤ ਤੱਕ।